ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਆਂ ਕੱਲ ਸੜਕੋ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀ ਕਿ ਸ਼ਰਾਬ ਦਾ ਪਰਿਆ ਟਰੱਕ ਜਿਹੜਾ ਆ ਰਿਹਾ ਤੋ ਅ ਅੰਮ੍ਰਿਤਸਰ ਸਾਈਡ ਤੋਂ ਅੱਗੇ ਪਾਸ ਆਉਣ ਹੋ ਰਿਹਾ ਆ ਬਾਈਪਾਸ ਤੋਂ ਤੇ ਅਸੀਂ ਸੜਕੋ ਜਦੋਂ ਇਨਫੋਰਮੇਸ਼ਨ ਆਈ ਅਸੀਂ ਇਮੀਡੀਏਟਲੀ ਕੋਕੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਤੇ ਐਸ ਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ ਲੋਕਾਂ ਤੇ ਅਸੀਂ ਇਹ ਬਿਲਡਿੰਗਾਂ ਚੈੱਕ ਕੀਤੀਆਂ ਬਿਲਡਿੰਗਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ ਚ ਨੂੰ ਖਿਲ-ਖਿਲ ਇੰਗਲਿਸ਼ ਦੇ ਵਿੱਚ ਤੇ ਉਹਦੇ ਚ ਲਿਖਿਆ ਸੀਗਾ ਵੀ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ ਕਿਉਂਕਿ ਸਾੜ ਕੋ ਇਨਫੋਰਮੇਸ਼ਨ ਸੀ ਅਸੀਂ ਓਨ ਦੀ ਬੇਸਿਸ ਆਫ ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ ਸਾਨੂੰ ਚੈੱਕ ਕਰਾ ਉਸ ਬੰਦੇ ਨੇ ਫਿਰ ਤਰਪਾਲ ਲਾਈ ਵਾਕਿਆ ਹੀ ਉੱਪਰਲੇ ਪੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ ਸਾਈਡਾਂ ਤੇ ਵੀ ਫੁੱਲੀਆਂ ਸੀ ਤੇ ਟਰੱਕ ਦੇ ਵਿੱਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰਚ ਫਿਰ ਉਹ ਲਗਾ ਕੇ ਇੰਪੀਰੀਅਰ ਬਲੂ ਦੀ ਸ਼ਰਾਬ ਜਿਹੜੀ ਆ ਉਸ ਮਕਲ ਕੀਤੀ ਜਾ ਰਹੀ ਸੀ ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਉਗੇ ਆ ਕੁਝ ਅਧਿਗੇ ਆ ਕੁਝ ਪੂਰੀਆਂ ਪੇਟੀਆਂ ਅਲੱਗ-ਅਲੱਗ ਕਾਊਂਟਿੰਗ ਆ ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕੀਟ ਦੀਆਂ ਤੇ ਫॉर ਸੇਲ ਇਨ ਪੰਜਾਬ ਆ ਐਸ ਪਰ ਜਿਹੜੀ ਬਿਲਡਿੰਗਾਂ ਦੇ ਮੁਤਾਬਕ ਇਹਨੇ ਵੈਸਟ ਬੰਗਾਲ ਸੇਲਿਗੂੜੀ ਜਾਣਾ ਸੀਗਾ ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਏਗੀ ਕਿ ਇਹਨੇ ਵਾਕਿਆ ਹੀ ਉਹ ਡਰਾਈਵਰ ਦੇ ਮੁਤਾਬਕ ਮੈਂ ਉਹਨਾਂ ਦਾ ਮੈਂ ਵੈਸਟ ਬੰਗਾਲ ਜਾਣਾ ਸੀਗਾ ਨੈਕਸਟ ਅਸੀਂ ਓਰੀਡੀਵ ਅਸੀਂ ਪੰਜ ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਕਿ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਤਣੀ ਸੀ ਤੇ ਕਿੱਥੋਂ ਇਹ ਚੜੀ ਆ ਕਿਸ ਤਰ੍ਹਾਂ ਕੀਤਾ ਗਿਆ ਹਾਂਜੀ ਇਹਦੇ ਵਿੱਚ ਅਸੀਂ 10 ਨੰਬਰ ਮੁਕੱਦਮਾ ਦਰਜ ਕਰ ਦਿੱਤਾ ਕਾਰਟਿਕ 14 ਤੇ ਕਿਉਂਕਿ ਗਲਤ ਬਿਲਡੀਆਂ ਵਰਤ ਕੇ ਉਹਦੇ ਵਿੱਚ ਉਹਦੀ ਆਰਚ ਸ਼ਰਾਬ ਭਰੀ ਹੀ ਇਸ ਕਰਕੇ ਅਸੀਂ 420 ਦਾ ਵੀ ਇਹਦੇ ਵਿੱਚ ਵਾਧਾ ਕੀਤਾ ਤੇ ਕਿੰਨੇ ਕ ਲੋਕ ਕਿਤੇ ਗਏ ਇਹਦੇ ਵਿੱਚ ਅਸੀਂ ਇੱਕ ਡਰਾਈਵਰ ਆ ਜਿਹੜਾ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਮ ਈਸਾ ਰਾਮ ਹੈ ਜਿਹਦਾ ਕਿ ਰਾਜਸਥਾਨ ਨੂੰ ਬਲੌਕ ਕਰਦਾ ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਟਰੱਕ ਲੈ ਲਾ ਅਸੀਂ ਉਸ ਬੰਦੇ ਨੂੰ ਵੀ ਨਾਮਿਨੇਟ ਕਰਤਾ ਮੈਂ ਕਾਈਂਡਲੀ ਇਹ ਨਾਮ ਨਹੀਂ ਉਜਾਗਰ ਕਰੂੰਗਾ ਤਾਂ ਕਿ ਮੈਂ ਅਮਰੀ ਇਨਵੈਸਟੀਗੇਸ਼ਨ ਹਨ ਪਰਣਾ ਹੋਵੇ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਤੇ ਉਹਦੇ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪ੍ਰੋਸੀਜ ਤੋਂ ਫਿਰ ਅਸੀਂ ਪ੍ਰੋਬੈਬਿਲਿਟੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉੱਥੋਂ ਤੱਕ ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿਨੇ ਆ ਕੱਲ ਸਰ ਕੋ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀਪੀ ਦੇ ਸ਼ਰਾਬ ਦਾ ਪਰਿਆ ਟ੍ਰੱਕ ਜਿਹੜਾ ਆਇਆ ਉਹ ਅੰਮ੍ਰਿਤਸਰ ਸਾਈਡ ਤੋਂ ਅੱਗੇ ਪਾਸ ਆਉਣ ਹੋ ਰਿਹਾ ਹੈ ਬਾਈਪਾਸ ਤੋਂ ਤੇ ਅਸੀਂ ਸਾੜ ਕੋ ਜਦੋਂ ਇਨਫੋਰਮੇਸ਼ਨ ਆਈ ਅਸੀਂ ਇਮੀਡੀਏਟਲੀ ਕੋਕੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਤੇ ਐਸ ਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ ਰੋਕਣ ਤੇ ਅਸੀਂ ਇਹ ਬਿਲਡਿੰਗਾਂ ਚੈੱਕ ਕੀਤੀਆਂ ਬਿਲਡਿੰਗਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ ਚ ਨੂੰ ਖਿਲ-ਖਿਲ ਇੰਗਲਿਸ਼ ਦੇ ਵਿੱਚ ਤੇ ਉਹਦੇ ਵਿੱਚ ਲਿਖਿਆ ਸੀਗਾ ਵੀ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ ਕਿਉਂਕਿ ਸਾੜ ਕੋ ਇਨਫੋਰਮੇਸ਼ਨ ਸੀ ਅਸੀਂ ਓਨ ਦੀ ਬੇਸਿਸ ਆਫ ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ ਸਾਨੂੰ ਚੈੱਕ ਕਰਾ ਉਸ ਬੰਦੇ ਨੇ ਫਿਰ ਤਰਪਾਲ ਲਾਈ ਵਾਕਿਆ ਹੀ ਉੱਪਰਲੇ ਪੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ ਸੈਡਾਂ ਤੇ ਵੀ ਫੁੱਲੀਆਂ ਸੀ ਤੇ ਟਰੱਕ ਦੇ ਵਿੱਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰਫੇਰ ਉਹ ਲਗਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਸ ਮਕਲ ਕੀਤੀ ਜਾ ਰਹੀ ਸੀ ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਉਗੇ ਆ ਕੁਝ ਅਧਿਗੇ ਆ ਕੁਝ ਪੂਰੀਆਂ ਪੇਟੀਆਂ ਅਲੱਗ-ਅਲੱਗ ਕਾਊਂਟਿੰਗ ਆ ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕੀਟ ਦੀ ਆ ਤੇ ਫॉर ਸੇਲ ਇਨ ਪੰਜਾਬ ਆ ਐਸ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਵਿੰਗ ਆਲ ਸੇਲੀਗੁੜੀ ਜਾਣਾ ਸੀ ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਏਗੀ ਕਿ ਇਹਨੇ ਵਾਕਿਆ ਹੀ ਉਹ ਡਰਾਈਵਰ ਦੇ ਮੁਤਾਬਕ ਮੈਂ ਉਹਨ ਦਾ ਮੈਂ ਵੈਸਟ ਬੈਂਡਵਲ ਜਾਣਾ ਸੀਗਾ ਨੈਕਸਟ ਅਸੀਂ ਓਰੀਜੀਨ ਅਸੀਂ 5 ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਥਣੀ ਸੀ ਤੇ ਕਿੱਥੋਂ ਇਹ ਚੜੀ ਆ ਕਿਸ ਦਾ ਕੀਤਾ ਗਿਆ ਹਾਂਜੀ ਇਹਦੇ ਵਿੱਚ ਅਸੀਂ 10 ਨੰਬਰ ਮੁਕੱਦਮਾ ਦਰਜ ਕਰ ਦਿੱਤਾ ਕਾਰਟਿਕ 14 ਤੇ ਕਿਉਂਕਿ ਗਲਤ ਬਿਲਡੀਆਂ ਵਰਤ ਕੇ ਉਹਦੇ ਵਿੱਚ ਉਹਦੀ ਆਰਚ ਸ਼ਰਾਬ ਭਰੀ ਹੀ ਇਸ ਕਰਕੇ ਅਸੀਂ ਫੋਟੋਆਂ ਵੀ ਇਹਦੇ ਵਿੱਚ ਵਰਤਾ ਕੀਤੇ ਇੱਕ ਨੇ ਕਬ ਲੋਕ ਕਿਤੇ ਗਏ ਇਧਰ ਚ ਅਸੀਂ ਇੱਕ ਡਰਾਈਵਰ ਆ ਜਿਹੇ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਮ ਈਸਾ ਰਾਮ ਹੈ ਜਿਹਦਾ ਕਿ ਰਾਜਸਥਾਨ ਨੂੰ ਬਲੌਕ ਕਰਦਾ ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਟਰੱਕ ਲੈ ਲਾ ਅਸੀਂ ਉਸ ਬੰਦੇ ਨੂੰ ਵੀ ਨਾਮਿਨੇਟ ਕਰਤਾ ਮੈਂ ਕਾਈਂਡਲੀ ਇਹ ਜੇ ਨਾਮ ਨਿਉਜ ਅਗਰ ਕਰੂੰਗਾ ਤਾਂ ਕਿ ਮੈਂ ਮਰੀ ਇਨਵੈਸਟੀਗੇਸ਼ਨ ਹਨ ਪਰਣਾ ਹੋਵੇ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਤੇ ਉਹਦੇ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪ੍ਰੋਗਰੈਸ ਤੋਂ ਫਿਰ ਅਸੀਂ ਪ੍ਰੋਬੈਬਿਲਿਟੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉੱਥੋਂ ਤੱਕ